ਖੰਨਾ ਦੇ ਬੀਜਾ ਸਮਰਾਲਾ ਰੋਡ ਤੇ ਪੈਂਦੇ ਪਿੰਡ ਬਗਲੀ ਕਲਾਂ ਦੇ ਪੰਜਾਬ ਐਂਡ ਸਿੰਧ ਬੈਂਕ the branch ਦੇ ਵਿੱਚ ਦਿਨ ਦਿਹਾੜੇ ਜਿਹੜੀ ਲੁੱਟ ਦੀ ਘਟਨਾ ਵਾਪਰੀ ਹੈ। ਤੁਸੀਂ ਦੇਖੋ ਕਿ ਨੌਜਵਾਨ ਹਥਿਆਰਬੰਦਾਂ ਨੇ ਆਉਂਦੀ ਸਾਰ ਪਹਿਲਾਂ ਬੈਂਕ ਦੇ ਗਾਰਡ ਨੂੰ ਕਾਬੂ ਕੀਤਾ ਤੇ ਉਸ ਤੋਂ ਬਾਅਦ ਸਾਰੇ ਸਟਾਫ ਨੂੰ ਬੰਧਕ ਆ ਜਿਹੜਾ ਬਣਾ ਲਿਆ ਤੇ ਉਸ ਤੋਂ ਬਾਅਦ ਇਹਨਾਂ ਨੇ ਲੱਖਾਂ ਰੁਪਏ ਜਿਹੜੇ ਲੁੱਟ ਲਏ। ਇਹ ਸਾਰੀਆਂ ਘਟਨਾਵਾਂ ਬੈਂਕ ਦੇ CCTV ਕੈਮਰੇ ਦੇ ਵਿੱਚ ਕੈਦ ਹੋ ਗਈਆਂ, ਜੋ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ। ਤੇ ਇਹਨਾਂ ਨੌਜਵਾਨਾਂ ਨੇ ਸਟਾਫ ਨੂੰ ਬੰਧਕ ਬਣਾ ਕੇ ਪੈਸੇ ਲੁੱਟੇ ਅਤੇ ਫਿਰ ਜਾਂਦੇ ਹੋਏ ਜਿਹੜਾ ਬੈਂਕ ਦਾ ਗਾਰਡ ਹੈ, ਉਹਦੀ ਬੰਦੂਕ ਵੀ ਇਹਨਾਂ ਨੇ ਆਪਣੇ ਕਾਬੂ 'ਚ ਲੈ ਲਈ ਅਤੇ ਉਹਦੇ ਜ਼ੋਰ ਦੇ ਉੱਤੇ ਹੀ ਇਹਨਾਂ ਨੇ ਬੈਂਕ ਦੇ ਵਿੱਚ ਜਿਹੜੀ ਡਕੈਤੀ ਆ ਉਹ ਕੀਤੀ। ਤੇ ਜਾਂਦੇ ਜਾਂਦੇ ਫਿਰ ਜਦੋਂ ਜਾਣ ਲੱਗੇ, ਇਹ ਆਪਣੇ ਮੋਟਰਸਾਈਕਲ ਦੇ ਉੱਤੇ ਹੀ ਇਹ ਨੌਜਵਾਨ ਸਵਾਰ ਹੋ ਕੇ ਆਏ ਸੀ ਤੇ ਜਾਂਦੇ ਹੋਏ ਗਾਰਡ ਦੀ ਬੰਦੂਕ ਵੀ ਨਾਲ ਲਿਜਾਣ ਲੱਗੇ ਸੀ ਤੇ ਇੱਕ ਦੋ ਫਾਇਰ ਕਰਕੇ ਫਿਰ ਇਹਦੀ ਬੰਦੂਕ ਆ ਜਿਹੜੀ ਉਹ ਸੁੱਟ ਗਏ, ਜਿਹੜੀ ਗਾਰਡ ਨੇ ਬਾਅਦ ਦੇ ਵਿੱਚ ਚੁੱਕ ਲਈ। ਇਹ ਸਾਰੀਆਂ ਜਿਹੜੀਆਂ ਤਸਵੀਰਾਂ ਨੇ CCTV ਕੈਮਰੇ ਦੇ ਵਿੱਚ ਕੈਦ ਹੋ ਗਈਆਂ ਤੇ ਤੁਸੀਂ ਦੇਖ ਸਕਦੇ ਹੋ ਉਸ ਵੇਲੇ ਦੀ ਸਾਰੀ ਘਟਨਾ, ਜਿਹੜੀ ਕਿ ਖੰਨਾ ਦੇ ਬੀਜਾ ਸਮਰਾਲਾ ਰੋਡ ਤੇ ਪੈਂਦੇ ਪਿੰਡ ਬਗਲੀ ਕਲਾਂ ਦੇ ਪੰਜਾਬ ਐਂਡ ਸਿੰਧ ਬੈਂਕ the branch ਦੇ ਵਿੱਚ ਦਿਨ ਦਿਹਾੜੇ ਵਾਪਰੀ ਹੈ। ਤੇ ਇਹ ਸਾਰੀ ਜਿਹੜੀ ਚੀਜ਼ ਹੈ ਰਿਕਾਰਡ ਕੈਮਰੇ ਦੇ ਵਿੱਚ ਹੋਈ ਹੈ। ਤੁਸੀਂ ਦੇਖ ਲਓ ਕਿ ਜਾਂਦੇ ਹੋਏ ਜਦੋਂ ਗਾਰਡ ਦੀ ਬੰਦੂਕ ਲੈ ਕੇ ਜਾਣ ਲੱਗੇ ਸੀ ਤੇ ਫਾਇਰ ਕਰਕੇ ਜਾਂਦੇ ਹੋਏ ਉਹਦੀ ਬੰਦੂਕ ਆ ਜਿਹੜੀ ਉਹ ਸੜਕ ਦੇ ਉੱਤੇ ਸੁੱਟ ਗਏ ਤੇ ਉਸ ਤੋਂ ਬਾਅਦ ਗਾਰਡ ਨੇ ਆਪਣੀ ਬੰਦੂਕ ਆ ਜਿਹੜੀ ਇਹ ਚੁੱਕ ਲਈ ਤੇ ਨੌਜਵਾਨ ਮੋਟਰਸਾਈਕਲ ਦੇ ਉੱਤੇ ਹੀ ਸਵਾਰ ਹੋ ਕੇ ਆਏ ਸੀ। ਇਹ ਸਾਰੀ ਘਟਨਾ ਜਿਹੜੀ CCTV ਕੈਮਰੇ ਦੇ ਵਿੱਚ ਬੈਂਕ ਦੇ ਵਿੱਚ ਰਿਕਾਰਡ ਆ ਜਿਹੜੀ ਹੋ ਚੁੱਕੀ ਹੈ।